ਪਠਾਨਕੋਟ ਦੇ ਸਿਉਟੀ ਏਰੀਆ ਵਿੱਚ ਇੱਕ ਪਾਕਿਸਤਾਨੀ ਗੁਬਾਰਾ ਮਿਲਣ ਦੀ ਖਬਰ ਸਾਹਮਣੇ ਆਈ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਭਾਰਤ ਪਾਕਿਸਤਾਨ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਸੀ ਅਤੇ ਕਿਆਸ ਲਗਾਏ ਜਾ ਰਹੇ ਸੀ ਕਿ ਹੁਣ ਭਾਰਤ ਪਾਕਿਸਤਾਨ ਵਿੱਚ ਲੜਾਈ ਹੋ ਸਕਦੀ ਹੈ, ਪਰ ਹੁਣ ਦੋਨਾਂ ਦੇਸ਼ਾਂ ਵਿੱਚ ਸਮਝੌਤਾ ਹੋ ਗਿਆ, ਜਿਸ ਕਾਰਨ ਲੋਕ ਵੀ ਆਪਣੀ ਜ਼ਿੰਦਗੀ ਸ਼ਾਂਤਮਈ ਢੰਗ ਨਾਲ ਗੁਜ਼ਾਰਨ ਲੱਗ ਪਏ। ਦੱਸਣਯੋਗ ਹੈ ਕਿ ਅੱਜ ਸਵੇਰੇ ਜਦੋਂ ਲੋਕ ਸੈਰ ਕਰਨ ਦੇ ਲਈ ਜਾ ਰਹੇ ਸਨ ਤਾਂ ਉਹਨਾਂ ਵੱਲੋਂ ਹਵਾ ਵਿੱਚ ਉੱਡਦਾ ਹੋਇਆ ਇੱਕ ਗੁਬਾਰਾ ਦੇਖਿਆ, ਜਿਹੜਾ ਕਿ ਪਾਕਿਸਤਾਨੀ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਅਤੇ ਸੈਨਾ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਗੁਬਾਰੇ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਥਾਨੀ ਲੋਕਾਂ ਨੇ ਅਪੀਲ ਕਰਦੇ ਹੋਏ ਕਿਹਾ ਕਿ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਸਾਡੀ ਸੈਨਾ ਸਾਡੀ ਸੁਰੱਖਿਆ ਲਈ ਹਰ ਵਕਤ ਸਾਡੇ ਲਈ ਖੜ੍ਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਭਾਈ, ਕੀ ਨਾਮ ਆ ਆਪਣਾ?
ਬਲਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਰੋਲੀ ਗਾਉਂ ਦੇ।
ਇਹ ਕੀ ਗੱਲਬਾਤ ਹੋਈ ਜਿਹੜਾ ਸੀ?
ਭਾਈ, ਸਵੇਰੇ ਆਏ ਸਾਢੇ ਨੌਂ ਵਜੇ ਤੇ ਇੱਥੇ ਗੁਬਾਰਾ ਪਿਆ ਸੀ ਤੇ ਉਹ ਗੁਬਾਰਾ ਉਹ ਆਰਮੀ ਸੂਚਿਤ ਕੀਤਾ ਸੀ ਤੇ ਉਹ ਆ ਕੇ ਲੈ ਗਏ ਆ ਤੇ ਉਹ ਚਲ ਗਏ ਆ। ਬਸ ਅਸੀਂ ਇੱਥੇ ਦੁਕਾਨ ਕਰੀ ਦੀ ਹੈ।
ਭਾਈ, ਕੀ ਨਾਮ ਆ ਆਪਣਾ ਔਰ ਕਿਹੜਾ ਪਿੰਡ ਹੈ ਇਹ?
ਮੈਂ ਭਾਈ ਵਿਜੇ ਸਿੰਘ ਮੇਰਾ ਨਾਮ, ਪਿੰਡ ਸਿਉਂਟੀ।
ਇਹ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਸਵੇਰੇ?
ਗੱਲਬਾਤ ਭਾਜੀ, ਸਵੇਰੇ ਇੱਥੇ ਕਹਿੰਦੇ ਵੀ ਡਰੋਨ ਵਰਗੀ ਕੋਈ ਚੀਜ਼ ਮਿਲੀ ਤੇ ਉਸ ਤੋਂ ਬਾਅਦ ਜੋ ਵੀ ਆ ਆਪਣੇ ਆਰਮੀ ਵਾਲੇ ਔਰ ਪੁਲਿਸ ਵਾਲੇ ਆਏ ਨੇ ਤੇ ਆਪਣੇ ਚੁੱਕ ਕੇ ਤੇ ਲੈ ਗਏ ਉਹ।
ਉਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਕੋਈ ਸਾਢੇ ਕੁ ਨੌ ਵਜੇ ਦੀ।
ਜੈ ਹਿੰਦ, ਜੈ ਭਾਰਤ। ਮੇਰਾ ਨਾਮ ਸ਼ਾਮ ਸਿੰਘ, ਪਿੰਡ ਛਿਉਂਟੀ, ਬਲਾਕ ਸੰਮਤੀ ਮੈਂਬਰ। ਮੈਂ ਜਦੋਂ ਸਵੇਰੇ अपनी इधर ਪੈਲੀ ਵੱਲ आया, अपनी शॉप की तरफ आया था, तो यहाँ एक पाकिस्तानी गुब्बारा जो है अ, यहाँ मेरे पास में ये इधर झाड़ियों में उड़ रहा था, तो मैंने इसको देखा। फिर हमारे शर्मा जी सामने शॉप वाले हैं, मैंने को बताया। मेरे पास अवेलेबल पुलिस का नंबर भी नहीं था, ना ही मेरे पास अ, टेलीफोन अ, मोबाइल था। मैंने फिर इनको बताया, इन्होंने आर्मी वालों को फ़ोन किया, इनके पास था। और बाद में इधर लोग ज़्यादा इकट्ठे हो गए, काफ़ी मतलब इकट्ठे होना शुरू हो गए। उसमें आई एक ना पी आई ए लिखा था और उसके ऊपर पीछे उस- पाकिस्तान का निशान भी था। बैक साइड वो पूरा जहाज बना हुआ था। ਔਰ ਅਸਾਂ ਮੈਂ ਉਹਨਾਂ ਲੋਕਾਂ ਨੂੰ ਜਿਹੜੇ ਨਾਲ ਜਾਏ ਕਰਦੇ ਹੁਣ ਅਪੀਲ ਕੀਤੀ ਕਿ ਮੈਂ ਕਿਹਾ ਇਹਦੇ ਨਾਲ ਹੱਥ ਨਾ ਲਾਓ, ਨਾ ਹੀ ਇਹਨੂੰ ਛੇੜੋ। ਇਹਦੇ ਵਿੱਚ ਕੁਝ ਵੀ ਹੋ ਸਕਦਾ ਹੈ, ਪੋਇਜ਼ਨ ਵੀ ਹੋ ਸਕਦਾ ਹੈ, ਕੁਝ ਲੈਟਰ ਵੀ ਹੋ ਸਕਦਾ ਹੈ। ਅਸੀਂ ਪੁਲਿਸ ਨੂੰ ਫਿਰ ਉਸਕੇ ਬਾਅਦ ਉਹ, ਅਸੀਂ ਫੋਨ ਕੀਤਾ ਆਰਮੀ ਵਾਲਿਆਂ ਨੂੰ। ਕਾਫੀ ਦੇਰ ਬਾਅਦ ਆਰਮੀ ਆਈ ਔਰ ਉਹਨਾਂ ਨੂੰ ਲੈ ਕੇ ਤੇ ਚਲੇ ਗਈ। ਕਾਫੀ ਦੇਰ ਤੱਕ ਮੈਂ ਦੋ ਘੰਟੇ ਇਧਰ ਐਸੇ ਹੀ ਜਮਾਵੜਾ ਲਗਾ ਰਹਾ। ਅਪੀਲ ਵੀ ਕੀਤੀ ਹੈ ਕਿ ਇਹੋ ਜਿਹੀ ਕੋਈ ਵੀ ਚੀਜ਼ ਲੱਭੇ, ਪੁਲਿਸ ਨੂੰ ਇਨਫੋਰਮੇਸ਼ਨ ਕਰੋ ਜਾਂ ਆਰਮੀ ਨੂੰ ਫੋਨ ਕਰੋ। ਅ, ਇਹੋ ਜਿਹੀਆਂ ਅਫਵਾਹਾਂ ਤੋਂ ਅ, ਬਚਣ ਦੀ ਕੋਸ਼ਿਸ਼ ਕਰੋ, ਡਰੋ ਮਤ ਔਰ ਉਸਕੋ ਕੋਈ ਵੀ ਐਰਾ ਵਗੈਰਾ ਚੀਜ਼ ਲੱਭਦੀ ਹੈ, ਉਹਨੂੰ ਹੱਥ ਨਾ ਲਾਓ ਔਰ ਇਨਫੋਰਮੇਸ਼ਨ ਪੁਲਿਸ ਨੂੰ ਦਿਓ। ਜੈ ਹਿੰਦ, ਜੈ ਭਾਰਤ।